ਸਤਿ ਸ਼੍ਰੀ ਅਕਾਲ ਜੀ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਦੇ ਲਈ ਸ਼ਾਮਲ ਨੇ ਸਰਦਾਰ ਜੋਗਾ ਸਿੰਘ ਚੱਪੜ। ਜੋਗਾ ਸਿੰਘ ਚੱਪੜ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ ਪੰਥਕ ਇਸ਼ੂ ਦੇ ਉੱਪਰ, ਜੋ ਕੁਝ ਇਸ ਵੇਲੇ ਪੰਥ ਦੇ ਵਿੱਚ ਖਲਾਅ ਹੈ। ਕੌਮ ਦਾ ਜਿਹੜਾ ਖਲਾਅ ਹੈ ਉਹ ਭਾਵੇਂ ਰਾਜਨੀਤਿਕ ਤੌਰ ਦੇ ਉੱਪਰ ਹੋਵੇ ਜਾਂ ਫਿਰ ਧਾਰਮਿਕ ਤੌਰ ਦੇ ਉੱਪਰ ਹੋਵੇ। ਪੰਜਾਬ ਦੀ ਇੱਕ ਸਿਆਸੀ ਜਮਾਤ ਸ਼੍ਰੋਮਣੀ ਅਕਾਲੀ ਦਲ, ਜਿਹੜੀ ਪੰਥ ਦੀ ਨੁਮਾਇੰਦਗੀ ਵੀ ਕਰਦੀ ਰਹੀ ਆ, ਪੰਥ ਦੇ ਨਾਲੋਂ ਨਾਲ ਧਾਰਮਿਕ ਨੁਮਾਇੰਦਗੀ ਵੀ ਕਰਦੀ ਰਹੀ ਆ, ਤੇ ਇਸ ਸਭ ਕਾਸੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਆ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਖੇਤਰੀ ਪਾਰਟੀ ਹੋਣ ਦਾ ਮਾਣ ਮਹਿਸੂਸ ਹੈ। ਪਰ ਪਿਛਲੇ ਕੁਝ ਕੁ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਡਿਕਲਾਈਨ ਹੋਈ, ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਨਿਘਾਰ ਹੈ ਉਹ ਆਉਣਾ ਸ਼ੁਰੂ ਹੋਇਆ। ਤਮਾਮ ਤਰੀਕੇ ਦੇ ਜਿਹੜੇ ਇਲਜ਼ਾਮ ਨੇ ਆਪੋਜੀਸ਼ਨ ਨੇ ਲਾਣੇ ਉਹ ਸ਼ੁਰੂ ਕਰਤੇ ਕਿ ਸ਼੍ਰੋਮਣੀ ਅਕਾਲੀ ਦਲ ਗੁਰਦੁਆਰਿਆਂ ਦੇ ਉੱਪਰ ਕਾਬਜ਼ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਕਾਬਜ਼ ਹੈ। ਜਦੋਂ ਜਥੇਦਾਰ ਲਾਏ ਜਾਂਦੇ ਨੇ, ਹਟਾਏ ਜਾਂਦੇ ਨੇ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਰਪ੍ਰਸਤ ਪ੍ਰਕਾਸ਼ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਹੈ, ਉਹਨਾਂ ਦੇ ਆਦੇਸ਼ਾਂ 'ਤੇ ਹੀ ਸਾਰਾ ਕੁਝ ਹੁੰਦਾ। ਲਗਾਤਾਰ ਇਹ ਸਾਰਾ ਕੁਝ ਚੱਲਦਾ ਰਿਹਾ। ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਜਿਹੜੇ ਜਥੇਦਾਰ ਲਾਏ ਗਏ ਤੇ ਬਾਅਦ ਦੇ ਵਿੱਚ ਉਹ ਹਟਾਏ ਗਏ, ਉਹ ਪਿਛਲੇ ਕਈ ਸਾਲਾਂ ਤੋਂ ਇਸ ਗੱਲ ਦੀ ਮਤਲਬ ਕਹਿ ਲਓ ਕਿ ਆਗਾਜ਼ ਕਰ ਰਹੇ ਨੇ ਜਾਂ ਦਮ ਭਰਦੇ ਨੇ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਆਹ ਕਮੇਟੀ ਆਜ਼ਾਦ ਹੋਣੀ ਚਾਹੀਦੀ ਹੈ ਬਾਦਲਾਂ ਤੋਂ। ਇਹ ਗੱਲ ਉਹ ਲੈ ਕੇ ਚੱਲ ਰਹੇ ਨੇ ਪਿਛਲੇ ਕਈ ਸਾਲਾਂ ਤੋਂ। ਪਰ ਅੱਜ ਜਿਹੜੇ ਲੀਡਰ ਸ਼੍ਰੋਮਣੀ ਅਕਾਲੀ ਦਲ ਦੇ, ਜਿਹੜੇ ਕਦੇ ਸੁਖਬੀਰ ਸਿੰਘ ਬਾਦਲ ਦੇ ਨਾਲ ਹੁੰਦੇ ਸੀ, ਅੱਜ ਉਹ ਕਹਿ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੱਡੇ ਵੱਡੇ ਸੁਧਾਰਾਂ ਦੀ ਲੋੜ ਹੈ, ਐਸ ਜੀ ਪੀ ਸੀ ਦੇ ਵਿੱਚ ਵੱਡੇ ਸੁਧਾਰਾਂ ਦੀ ਲੋੜ ਹੈ। ਇਸ ਤੋਂ ਅੱਗੇ ਵੀ ਗੱਲ ਚਲੀ ਗਈ ਕਿ ਜਿਹੜੇ ਹੁਣ ਜਥੇਦਾਰ ਲਾਏ ਤੇ ਹਟਾਏ ਗਏ, ਇਹ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕੀਤਾ, ਜੋ ਸਿੱਧਮ ਸਿੱਧਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਉਹਨਾਂ ਨੇ ਮੱਥਾ ਲਾਇਆ, ਇੱਦਾਂ ਹੋਣਾ ਨਹੀਂ ਸੀ ਚਾਹੀਦਾ। ਤੇ ਹਟਾਏ ਗਏ ਜਥੇਦਾਰ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੋ ਰਹੇ ਨੇ, ਉਹ ਇੱਕ ਚੇਤਨਾ ਮਾਰਚ ਕਰ ਰਹੇ ਨੇ, ਪਿੰਡ ਪਿੰਡ ਜਾ ਰਹੇ ਨੇ, ਗੁਰਦੁਆਰਾ ਸਾਹਿਬ ਜਾ ਕੇ ਆਪਣੇ ਜਿਹੜੇ ਪ੍ਰੋਗਰਾਮ ਨੇ ਉਹ ਪ੍ਰੋਗਰਾਮ ਦੱਸ ਰਹੇ ਨੇ। ਉਹ ਵੀ ਕਹਿ ਰਹੇ ਨੇ ਕਿ ਪੰਥ ਨੂੰ ਆਜ਼ਾਦ ਕਰਨ ਦੀ ਲੋੜ ਹੈ, ਇੱਕ ਪਰਿਵਾਰ ਦਾ ਕਬਜ਼ਾ ਹੋ ਗਿਆ ਪੰਥ ਦੀ ਸੰਸਥਾਵਾਂ ਦੇ ਉੱਪਰ। ਗਿਆਨੀ ਹਰਪ੍ਰੀਤ ਸਿੰਘ ਇਹ ਗੱਲ ਉਭਾਰ ਰਹੇ ਨੇ। ਦੂਜੇ ਪਾਸੇ ਜਿਵੇਂ ਮੈਂ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ ਕਿ ਭਾਈ ਰਣਜੀਤ ਸਿੰਘ ਜਿਹੜੇ ਹੈਗੇ ਨੇ ਉਹ ਵੀ ਕਹਿ ਰਹੇ ਨੇ ਕਿ ਪੰਥ ਕਬਜ਼ੇ ਦੇ ਹੇਠ ਹੈ, ਪੰਥ ਨੂੰ ਆਜ਼ਾਦ ਕਰਾਉਣਾ। ਅੱਜ ਸਰਦਾਰ ਜੋਗਾ ਸਿੰਘ ਚੱਪੜ ਜਿਹੜੇ ਪੰਥਕ ਅਕਾਲੀ ਲਹਿਰ, ਉਹ ਅਕਾਲੀ ਲਹਿਰ ਜਿਹਨੂੰ ਭਾਈ ਰਣਜੀਤ ਸਿੰਘ ਲੈ ਕੇ ਤੁਰ ਰਹੇ ਨੇ ਕਿ ਇਹ ਪੰਥਕ ਅਕਾਲੀ ਲਹਿਰ ਹੈ ਜਿਹੜੀ ਪੰਥ ਨੂੰ ਆਜ਼ਾਦ ਕਰਾਊਗੀ ਤੇ ਸ਼੍ਰੋਮਣੀ ਕਮੇਟੀ ਤੋਂ ਜਿਹੜੀ ਇਹਦੀ ਸ਼ੁਰੂਆਤ ਹੈ ਉਹ ਸ਼ੁਰੂਆਤ ਹੋਊਗੀ। ਆਜ਼ਾਦੀ ਤੋਂ ਭਾਵ ਕਿ ਬਾਦਲ ਪਰਿਵਾਰ ਦਾ ਕਬਜ਼ਾ, ਬਾਦਲ ਪਰਿਵਾਰ ਦੇ ਕਬਜ਼ੇ ਤੋਂ ਐਸ ਜੀ ਪੀ ਸੀ ਅਸੀਂ ਮੁਕਤ ਕਰਵਾਉਣੀ ਹੈ। ਭਾਈ ਰਣਜੀਤ ਸਿੰਘ ਕਹਿੰਦੇ ਨੇ ਕਿ ਸ਼੍ਰੋਮਣੀ ਕਮੇਟੀ ਪਹਿਲਾਂ ਮੁਕਤ ਕਰਵਾਉਣੀ ਹੈ, ਅਸੀਂ ਆਜ਼ਾਦ ਕਰਵਾਉਣੀ ਹੈ। ਪੰਥਕ ਅਕਾਲੀ ਲਹਿਰ ਇਸ ਗੱਲ ਨੂੰ ਅੱਗੇ ਤੋਰਦੀ ਹੈ ਕਿ ਜਦੋਂ ਵੀ ਪੰਜਾਬ ਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਚੋਣ ਆਊਗੀ, ਉਹ ਚੋਣ ਅਸੀਂ ਲੜਾਂਗੇ, ਜਿੱਤਾਂਗੇ, ਕਮੇਟੀ ਨੂੰ ਅਸੀਂ ਆਜ਼ਾਦ ਕਰਾਵਾਂਗੇ, ਜਿਹੜੀ ਸਿੱਖਾਂ ਦੀ ਇੱਕ ਸਿੱਖਾਂ ਦੀ ਇੱਕ ਸੰਸਥਾ। ਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰੀ ਵੀ ਅੱਗੇ ਤੋਰ ਰਹੇ ਨੇ ਇਸੇ ਗੱਲ ਨੂੰ। ਸਰਦਾਰ ਜੋਗਾ ਸਿੰਘ ਚੱਪੜ ਜਿਹੜੇ ਪੰਥਕ ਅਕਾਲੀ ਲਹਿਰ ਦੇ ਇੱਕ ਪ੍ਰਮੁੱਖ ਆਗੂ ਨੇ। ਜਦੋਂ ਇਹ ਲਹਿਰ ਬਣੀ, ਮਾਰਚ ਕਰਨੇ ਸ਼ੁਰੂ ਕੀਤੇ, ਪ੍ਰੋਗਰਾਮ ਸ਼ੁਰੂ ਕੀਤੇ ਕਰਨੇ, ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਨਾਲ ਚਲੇ ਆਉਂਦੇ ਨੇ। ਅੱਜ ਦਾ ਜਿਹੜਾ ਗੱਲਬਾਤ ਦਾ ਸਬੱਬ ਹੈ, ਇੱਕ ਤਾਂ ਉਹ ਸਿਨੈਰੀਓ ਰਹੂਗਾ ਕਿ ਪੰਥਕ ਅਕਾਲੀ ਲਹਿਰ, ਜੋਗਾ ਸਿੰਘ ਚੱਪੜ ਜਾਂ ਭਾਈ ਰਣਜੀਤ ਸਿੰਘ, ਜੋ ਕੁਝ ਪੰਥ ਦੇ ਵਿੱਚ ਇਸ ਵੇਲੇ ਚੱਲ ਰਿਹਾ ਉਸ ਸਭ ਕਾਸੇ ਨੂੰ ਕਿਵੇਂ ਦੇਖ ਰਹੇ ਨੇ, ਤੇ ਇਹਦੇ ਨਾਲੋਂ ਨਾਲ ਪੰਥਕ ਅਕਾਲੀ ਲਹਿਰ ਜੇ ਇਸ ਗੱਲ ਨੂੰ ਕਹਿੰਦੀ ਹੈ ਕਿ ਅਸੀਂ ਸਿੱਖ ਕੌਮ ਦੀ ਗੱਲ ਅੱਗੇ ਤੋਰ ਰਹੇ ਹਾਂ, ਕੀ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਕਹਿੰਦੇ ਨੇ ਕਿ ਅਸੀਂ ਵੀ ਕੌਮ ਦੀ ਗੱਲ ਅੱਗੇ ਤੋਰ ਰਹੇ ਹਾਂ, ਕਿ ਕਿਸੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਸਕਦੇ ਨੇ? ਇਹ ਗੱਲਾਂ ਸਾਰੀਆਂ ਆਪਾਂ ਚੱਪੜ ਸਾਹਿਬ ਤੋਂ ਲਵਾਂਗੇ। ਚੱਪੜ ਸਾਹਿਬ, ਸਭ ਤੋਂ ਪਹਿਲਾਂ ਮੈਂ ਤੁਹਾਡਾ ਸਵਾਗਤ ਕਰਦਾ ਪ੍ਰੋਗਰਾਮ 'ਚ ਜੀ।
ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ। ਪੰਥਕ ਅਕਾਲੀ ਪੰਥਕ ਲਹਿਰ ਕਹਿੰਦੇ ਨੇ ਕਿ ਅਸੀਂ ਬਾਦਲਾਂ ਤੋਂ ਮੁਕਤ ਕਰਵਾਉਣੇ ਨੇ, ਗੁਰਦੁਆਰਿਆਂ ਦੇ ਉੱਪਰ ਕਾਬਜ਼ ਨੇ ਤੇ ਐਸ ਜੀ ਪੀ ਸੀ ਦੇ ਉੱਪਰ ਕਾਬਜ਼ ਨੇ। ਹੁਣ ਪੰਥ ਦੇ ਵਿੱਚ ਖਲਾਅ ਵੀ ਹੈਗਾ, ਕੌਮ ਦੇ ਵਿੱਚ ਵੀ ਖਲਾਅ ਹੈਗਾ, ਰਾਜਨੀਤਿਕ ਖਲਾਅ ਵੀ ਹੈ ਤੇ ਧਾਰਮਿਕ ਖਲਾਅ ਵੀ ਆ। ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਪੰਥਕ ਅਕਾਲੀ ਲਹਿਰ ਕਿਸ ਨਜ਼ਰੀਏ ਨਾਲ ਦੇਖ ਰਹੀ ਹੈ ਜੋ ਕੁਝ ਵਾਪਰ ਰਿਹਾ ਪੰਥ ਦੇ ਵਿੱਚ? ਇਹ
ਸਰਦਾਰ Gurjinder_Singh_Bhangu ਸਾਹਿਬ, ਮੈਂ ਜਦੋਂ ਇਹ ਵਰਤਾਰਾ ਹੁਣ ਚੱਲ ਰਿਹਾ ਤਾਂ ਮੈਂ ਉਹ ਸਮਾਂ ਦੇਖ ਰਿਹਾ ਜਦੋਂ ਪ੍ਰਕਾਸ਼ ਸਿੰਘ ਬਾਦਲ ਸੂਬੇ ਦੇ ਮੁੱਖ ਮੰਤਰੀ ਸੀ ਤੇ ਬਰਗਾੜੀ ਤੇ ਬਹਿਬਲ ਕਲਾਂ ਦਾ ਘਟਨਾ ਹੋਈ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ ਹੋਈ, ਸੂਬੇ ਦੇ ਡੀ ਜੀ ਪੀ ਸੁਮੇਧ ਸੈਣੀ ਸੀ। ਤਾਂ ਮੈਨੂੰ ਅਕਸਰ ਇੱਕ ਟੀ ਵੀ ਚੈਨਲ 'ਤੇ ਡਿਬੇਟ ਕਰਨ ਦੇ ਲਈ ਚੰਡੀਗੜ੍ਹ ਮੈਂ ਜਾਇਆ ਕਰਦਾ ਸੀ। ਉਹ ਪ੍ਰੋਗਰਾਮ ਕਾਫੀ ਪ੍ਰਚਲਿਤ ਸੀ ਜਿਹਨੂੰ ਮੁੱਦੇ ਕੀ ਬਾਤ ਕਹਿੰਦੇ ਸੀ। ਅਤੇ ਮੈਂ ਜਦੋਂ ਆਪਣੇ ਘਰੋਂ ਤੁਰਨਾ ਸ਼ਾਮ ਨੂੰ, ਅਤੇ ਉਦੋਂ ਕੋਈ ਵੀ ਬੰਦਾ ਬਾਦਲਾਂ ਦੇ ਖਿਲਾਫ ਬੋਲਣ ਨੂੰ ਤਿਆਰ ਨਹੀਂ ਹੁੰਦਾ ਸੀ। ਉਦੋਂ ਇਹ ਆਪਣਾ ਸਕਾਈਪ ਜਾਂ ਇਹੋ ਜਿਹੀਆਂ ਡਿਬੇਟਾਂ ਵੀ ਘੱਟ ਹੁੰਦੀਆਂ ਸੀ, ਸੋਸ਼ਲ ਮੀਡੀਆ ਇੰਨਾ ਆਭਾਰ ਨਹੀਂ ਸੀਗਾ।
ਸੋਸ਼ਲ ਮੀਡੀਆ ਦਾ ਐਡਾ ਉਭਾਰ ਨਹੀਂ ਸੀ ਉਦੋਂ, ਉਭਾਰ ਨਹੀਂ ਸੀ।
ਅਤੇ ਮੇਰੇ ਨਾਲ ਜਿਹੜਾ ਇੱਕ ਮੁੰਡਾ ਜਾਂਦਾ ਸੀ, ਉਹ ਕਹਿੰਦਾ ਸੀ ਵੀ ਤੁਸੀਂ ਚਾਚਾ ਜੀ ਇੰਨਾ ਠੋਕ ਕੇ ਬੋਲ ਕੇ ਆਉਂਦੇ ਹੋ, ਕਿਤੇ ਕੁਛ ਹੋ ਨਾ ਜਾਵੇ। ਮੈਂ ਕਿਹਾ ਪੰਥ ਦੇ ਲਈ ਬੋਲਦੇ ਹਾਂ, ਚਲੋ ਕੁਛ ਨਹੀਂ ਹੈਗਾ। ਅਤੇ ਉਦੋਂ ਮੇਰੇ ਨਾਲ ਜਿਹੜੇ ਬੁਲਾਰੇ ਅਕਾਲੀ ਦਲ ਦੇ ਬੈਠਦੇ ਸੀ, ਉਹ ਬੜੀਆਂ ਮੁੱਛਾਂ ਚੜ੍ਹਾ ਕੇ ਗੱਲਾਂ ਕਰਦੇ ਸੀ। ਤੇ ਅੱਜ ਉਹ ਉਸ ਧਿਰ ਦੇ ਵਿੱਚ ਨਜ਼ਰ ਆਉਂਦੇ ਆ ਜਿਹੜੇ ਸੁਧਾਰ ਲਹਿਰ ਦੇ ਨਾਲ ਜੁੜੇ ਹੋਏ ਆ। ਅਤੇ ਮੈਂ ਉਹ ਸਮਾਂ ਦੇਖ ਰਿਹਾ ਕਿ ਉਦੋਂ ਤਾਂ ਇਹਨਾਂ ਲੋਕਾਂ ਦੀ ਬਦੌਲਤ ਇਹ ਹਾਲਾਤ ਉਰੇ ਤੱਕ ਹੋਏ। ਅਤੇ ਮੈਨੂੰ ਯਾਦ ਹੈ ਕਿ ਭਾਈ ਰਣਜੀਤ ਸਿੰਘ ਜੀ ਕਿਸੇ ਮੁੱਦੇ ਦੇ ਉੱਤੇ ਉਸੇ ਟੀ ਵੀ ਚੈਨਲ 'ਤੇ ਆਪਣੇ ਘਰੋਂ ਜੁੜੇ ਹੋਏ ਸੀ, ਮੈਂ ਉਹਨਾਂ ਦੇ ਸਟੂਡੀਓ 'ਚ ਬੈਠਾ ਸੀ ਅਤੇ ਸਿੰਘ ਸਾਹਿਬ ਵੀ ਡਿਬੇਟ 'ਤੇ ਸੀ। ਉਹਨਾਂ ਨੇ ਦੂਜੇ ਦਿਨ ਮੈਨੂੰ ਫੋਨ ਕੀਤਾ ਕਿ ਜੋਗਾ ਸਿੰਘ, ਸਮਾਂ ਆ ਗਿਆ ਕਿ ਆਪਾਂ ਇਕੱਠੇ ਹੋ ਕੇ ਚੱਲੀਏ। ਮੈਂ ਉਹਨਾਂ ਕੋਲ ਗਿਆ ਅਤੇ ਜਾ ਕੇ ਮੈਂ ਕਿਹਾ ਜੀ ਕੀ ਹੁਕਮ ਹੈ? ਕਹਿੰਦੇ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ ਵੀ ਆਪਾਂ ਕੋਈ ਜਥੇਬੰਦੀ ਬਣਾਈਏ। ਮੈਂ ਸ਼ਾਰਟ 'ਚ ਗੱਲ ਨਿਬੇੜਦਾ, ਮੈਂ ਫਿਰ ਮੈਂ ਕਿਹਾ ਜੀ ਠੀਕ ਹੈ। ਬਾਬਾ ਗੁਰਪ੍ਰੀਤ ਸਿੰਘ ਜੀ ਉਹਨੀ ਸੰਤ ਸਮਾਜ ਬਣਾਉਣ ਦੀ ਤਿਆਰੀ ਕਰ ਰਹੇ ਸੀ। ਮੇਰੇ ਨਾਲ ਗੱਲ ਹੋਈ ਵੀ ਆਪਾਂ ਨੂੰ ਸੰਤ ਸਮਾਜ ਬਣਾਉਣਾ ਚਾਹੀਦਾ, ਵੀ ਪਹਿਲਾਂ ਵੀ ਸੀਗਾ ਪਰ ਉਹ ਸਾਰਾ ਬਾਦਲਾਂ ਦੇ ਨਾਲ ਚਲਿਆ ਗਿਆ। ਮੈਂ ਫਿਰ ਸਿੰਘ ਸਾਹਿਬ ਨੂੰ ਕਿਹਾ ਜੀ, ਮੈਂ ਕਿਹਾ ਚਲੋ ਮੈਂ ਤੁਹਾਡੀ ਮੀਟਿੰਗ ਭਾਈ ਗੁਰਪ੍ਰੀਤ ਸਿੰਘ ਰੰਧਾਵਾ ਸਾਹਿਬ ਉਹਨਾਂ ਨਾਲ ਕਰਾਉਣਾ। ਮੈਂ ਜਦੇ ਉਹਨਾਂ ਦੀ ਮੀਟਿੰਗ ਫਿਕਸ ਕਰਾਈ। ਫਿਰ ਮੈਂ ਉਹਨਾਂ ਨੂੰ ਲੈ ਕੇ ਆਇਆ ਫਤਿਹਗੜ੍ਹ ਸਾਹਿਬ। ਬਾਬਾ ਗੁਰਪ੍ਰੀਤ ਸਿੰਘ ਰੰਧਾਵਾ ਸੰਤ ਹਰੀ ਸਿੰਘ ਰੰਧਾਵਾ ਸਾਹਿਬ ਦੇ ਬੇਟੇ ਹੈ। ਫਿਰ ਉਹਨਾਂ ਦੀ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਦੀ ਮੀਟਿੰਗ ਰਤਵਾੜੇ ਵਾਲੇ ਸੰਤਾਂ ਨਾਲ ਕਰਾਈ। ਐਦਾਂ ਹੁੰਦੀ ਹੁੰਦੀ ਫਿਰ ਸਾਰੇ ਸੰਤ ਸਮਾਜ ਨਾਲ ਮੀਟਿੰਗਾਂ ਕਰਾ ਕੇ ਬਾਬਾ ਸਰਬਜੋਤ ਸਿੰਘ ਬੇਦੀ ਤਾਂ ਉਹਨਾਂ ਦੇ ਨਾਲ ਸੀ ਗਈ। ਸੰਤ ਬਾਬਾ ਭੁਪਿੰਦਰ ਸਿੰਘ ਜੀ ਰਾੜਾ ਸਾਹਿਬ ਜਰਗ ਵਾਲੇ ਉਦੋਂ ਤੋਂ ਭਾਈ ਰਣਜੀਤ ਸਿੰਘ ਜੀ ਦੀ ਮਦਦ ਕਰ ਰਹੇ ਹੈ, ਜਦੋਂ ਕਿਸੇ ਸੰਤ ਨੇ ਵੀ ਮਤਲਬ ਇਹਨਾਂ ਦਾ ਪੱਲਾ ਨਹੀਂ ਭਾਈ ਰਣਜੀਤ ਸਿੰਘ ਜੀ ਦਾ ਫੜਿਆ ਸੀ। ਜਦੋਂ ਇਹ ਜੇਲ੍ਹ ਤੋਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਜਥੇਦਾਰ ਲੱਗੇ, ਫਿਰ ਜਥੇਦਾਰੀ ਤੋਂ ਉਤਾਰਿਆ, ਜਰਗ ਵਾਲੇ ਮਹਾਂਪੁਰਖ ਉਦੋਂ ਵੀ ਇਹਨਾਂ ਦੀ ਮਦਦ ਕਰਦੇ ਰਹੇ ਜਿਵੇਂ ਵੀ ਹੋਈ। ਮੈਂ ਗੱਲ ਨਿਬੇੜਾਂ ਕਿ ਫਿਰ ਜਥੇਬੰਦੀ ਬਣਾਈ ਪੰਥਕ ਅਕਾਲੀ ਲਹਿਰ, ਜਿਹਦੇ ਪ੍ਰਧਾਨ ਇਹ ਬਣਾਏ। ਉੱਥੇ ਇੱਕ ਮਤਾ ਪਾਇਆ ਗਿਆ ਕਿ ਪੰਥਕ ਅਕਾਲੀ ਲਹਿਰ ਦਾ ਇੱਕੋ ਇੱਕ ਟੀਚਾ ਹੋਏਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਾਦਲ ਪਰਿਵਾਰ ਦੇ ਗਲਬੇ ਚੋਂ ਮੁਕਤ ਕਰਾਉਣਾ। ਔਰ ਉੱਥੇ ਇਹ ਸਿਨਾਰੀਓ ਬਣਿਆ ਕਿ ਜੇਕਰ ਸ਼੍ਰੋਮਣੀ ਕਮੇਟੀ ਬਾਦਲ ਪਰਿਵਾਰ ਦੇ ਕਬਜ਼ੇ ਚੋਂ ਮੁਕਤ ਹੋ ਜਾਂਦੀ ਹੈ ਤਾਂ ਸਮਝੋ ਪੰਥ ਦੇ ਵਡੇਰੇ ਹਿੱਤ ਹੈ ਜਿਹੜੇ ਉਹ ਆਉਣ ਵਾਲੇ ਸਮੇਂ ਦੇ ਆਉਣ ਵਾਲੇ ਲੰਬੇ ਸਮੇਂ ਦੇ ਲਈ ਮਤਲਬ ਕੌਮ ਦੇ ਕੋਲ ਚਲੇ ਜਾਣਗੇ। ਔਰ ਜਦੋਂ ਸ਼੍ਰੋਮਣੀ ਕਮੇਟੀ ਕੌਮ ਦੇ ਕੋਲ ਚਲੀ ਜਾਂਦੀ ਹੈ ਤਾਂ ਸ਼੍ਰੋਮਣੀ ਕਮੇਟੀ ਇੱਕ ਅਜਿਹਾ ਕੌਮ ਦਾ ਖਜ਼ਾਨਾ ਹੈ ਜਿੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਜਿੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ, ਜਿੱਥੋਂ ਸਾਡਾ ਸਾਰਾ ਕੁਝ ਹੀ ਕੌਮ ਦਾ ਸ਼੍ਰੋਮਣੀ ਕਮੇਟੀ ਤੋਂ ਚੱਲਦਾ ਹੈ। ਸੋ ਇਹ ਕਰਕੇ ਫਿਰ ਸਿੰਘ ਸਾਹਿਬ ਨੇ ਕਿਹਾ ਕਿ ਜਿਹੜਾ ਪੰਥਕ ਅਕਾਲੀ ਲਹਿਰ ਦੇ ਝੰਡੇ ਡੰਡੇ ਦੇ ਵਿੱਚ ਆ ਕੇ ਸ਼੍ਰੋਮਣੀ ਕਮੇਟੀ ਦੀ ਚੋਣ ਮੈਂਬਰ ਲੜੇਗਾ, ਉਹ ਕੋਈ ਵੀ ਰਾਜਨੀਤਿਕ ਚੋਣ ਨਹੀਂ ਲੜੇਗਾ। ਇਹ ਸਾਡਾ ਸ਼੍ਰੋ ਪੰਥਕ ਅਕਾਲੀ ਲਹਿਰ ਦਾ ਜਿਹੜਾ ਸੰਵਿਧਾਨ ਅਸੀਂ ਬਣਾਇਆ ਉਹਦੇ ਵਿੱਚ ਲਿਖਿਆ ਹੋਇਆ। ਹੁਣ ਜਿਹੜਾ ਤੁਸੀਂ ਮੈਨੂੰ ਸਵਾਲ ਪੁੱਛਿਆ ਉਹਦੇ ਵਿੱਚ ਦੋ ਗੱਲਾਂ ਜੀ। ਪੰਥਕ ਅਕਾਲੀ ਲਹਿਰ ਦਾ ਤਾਂ ਇਹ ਸੰਵਿਧਾਨ ਹੈ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਪੰਥਕ ਅਕਾਲੀ ਲਹਿਰ ਦੇ ਉਹਦੇ ਵਿੱਚ ਲੜੇਗਾ ਕਿ ਉਹ ਕੋਈ ਹੋਰ ਸਿਆਸੀ ਚੋਣ ਨਹੀਂ ਲੜੇਗਾ। ਲੇਕਿਨ ਦੂਜੇ ਪਾਸੇ ਸਾਡੇ ਜਿਹੜੇ ਸਨਮਾਨਿਤ ਅੱਜ ਨਵੇਂ ਸੁਧਾਰਵਾਦੀ ਮਿੱਤਰ ਆਪਣਾ ਰਾਗ ਅਲਾਪਦੇ ਫਿਰਦੇ ਆ, ਜਿਹੜੇ ਉਸ ਸਮੇਂ ਭਾਈ ਰਣਜੀਤ ਸਿੰਘ ਦੇ ਲਈ ਅਜਿਹੇ ਮਤਲਬ ਅਲਫਾਜ਼ ਵੀ ਜਿਨ੍ਹਾਂ ਨੇ ਕੱਢੇ ਕਿ ਅਸੀਂ ਤੇਰੇ ਸਿਰ ਦੇ ਵਿੱਚ ਜੁੱਤੀਆਂ ਤੱਕ ਮਾਰਾਂਗੇ, ਬਾਅਦ ਦੇ ਵਿੱਚ ਮੈਂ ਵੀ ਉਹਨਾਂ ਪ੍ਰਤੀ ਸਖਤ ਟਿੱਪਣੀਆਂ ਕੀਤੀਆਂ। ਅੱਜ ਚਲੋ ਉਹ ਠੀਕ ਹੈ, ਸੁਧਾਰ ਲਹਿਰ ਦੇ ਵਿੱਚ ਹੈ, ਤੇ ਉਹਨਾਂ ਦੀ ਮਨਸ਼ਾ ਇਹ ਹੈ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਸਿਆਸੀ ਤਾਕਤ ਕਿਵੇਂ ਆਵੇ।
ਹੁਣ ਦੋ ਗੱਲਾਂ, ਇੱਕ ਤਾਂ ਹੈ ਪੰਥ ਦੇ ਲਈ ਨਰੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਧਾਰਮਿਕ ਲੋਕਾਂ ਦੇ ਹੱਥਾਂ ਤੱਕ ਲੈ ਕੇ ਜਾਣਾ, ਇੱਕ ਹੈ ਸ਼੍ਰੋਮਣੀ ਕਮੇਟੀ ਨੂੰ ਤੁਸੀਂ ਆਪਣੇ ਕਬਜ਼ੇ 'ਚ ਕਰਕੇ ਫੇਰ ਉਹੀ ਗੁਰੂ ਘਰਾਂ ਦੇ ਲੰਗਰਾਂ ਨੂੰ ਸਿਆਸਤ ਦੇ ਲਈ ਵਰਤਣਾ। ਉਹ ਭਾਵੇਂ ਬਾਦਲ ਦਲੀਏ ਵਰਤਦੇ ਰਹੇ, ਭਾਵੇਂ ਹੁਣ ਕੋਈ ਨਵਾਂ ਦਲ ਖੜਾ ਹੋ ਜਾਵੇ। ਅੱਜ ਕੌਮ ਦੇ ਲਈ ਦੇਖਣ ਵਾਲੀ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਕਿਹੜੇ ਦਲ ਦੇ ਨਾਲ ਜੁੜਨਾ ਹੈ। ਦਲ ਤਾਂ ਬਣਦੇ ਰਹੇ, ਟੁੱਟਦੇ ਰਹੇ, ਦਲਾਂ ਦੀ ਗੱਲ ਨਹੀਂ ਹੈ। ਗੱਲ ਇਹ ਹੈ ਕਿ ਲੀਡਰਸ਼ਿਪ ਸ਼੍ਰੋਮਣੀ ਕਮੇਟੀ ਦੇ ਵਿੱਚ ਕਿਹੋ ਜਿਹੀ ਆਵੇ।
ਕੀ ਹਾਂਜੀ, ਜਿਹੜਾ ਮੇਰਾ ਮੇਨ ਸਵਾਲ ਹੈ ਉਹ ਹੈਗਾ ਕਿ ਪੰਥਕ ਅਕਾਲੀ ਲਹਿਰ ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਇਕੱਠੇ ਹੋ ਸਕਦੇ ਨੇ ਇੱਕ ਪਲੇਟਫਾਰਮ ਦੇ ਉੱਪਰ, ਉਹ ਪਲੇਟਫਾਰਮ ਕਿ ਜੇਕਰ ਐਸਜੀਪੀਸੀ ਦੀ ਚੋਣ ਆਉਂਦੀ ਹੈ?
ਦੇਖੋ, ਅੱਜ ਮੈਂ ਇਸ ਗੱਲ ਦਾ ਜਵਾਬ ਦੇਵਾਂ, ਕੱਲ੍ਹ ਨੂੰ ਕੀ ਹੋਵੇ ਇਹਦਾ ਮੈਨੂੰ ਨਹੀਂ ਪਤਾ। ਇਹ ਫੈਸਲਾ ਭਾਈ ਰਣਜੀਤ ਸਿੰਘ ਜੀ, ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਜਾਂ ਧਾਰਮਿਕ ਸੰਤ ਮਹਾਂਪੁਰਖ ਜਿਹੜੇ ਪੰਥ ਅਕਾਲੀ ਲਹਿਰ ਨਾਲ ਜੁੜੇ ਹੋਏ ਆ, ਉਹਨਾਂ ਨੇ ਸਮਾਂ ਆਉਣ ਤੇ ਫੈਸਲੇ ਲੈਣੇ ਆ। ਔਰ ਬਹੁਤ ਸਾਰੀਆਂ ਧਾਰਮਿਕ ਸ਼ਖਸੀਅਤਾਂ ਪਹਿਲਾਂ ਹੀ ਪੰਥ ਅਕਾਲੀ ਲਹਿਰ ਨਾਲ ਜੁੜੀਆਂ ਹੋਈਆਂ। ਲੇਕਿਨ ਅੱਜ ਸਵਾਲ ਤਾਂ ਸਿੰਘ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਉਹਨਾਂ ਤੇ ਵੀ ਲੱਗਦਾ ਹੈ ਨਾ ਕਿ ਜਦੋਂ ਭਾਈ ਰਣਜੀਤ ਸਿੰਘ ਜੀ ਉਹਨਾਂ ਨੇ ਦਰਬਾਰ ਸਾਹਿਬ ਦੇ ਮੂਹਰੇ ਧਰਨਾ ਦਿੱਤਾ ਸੀ ਕਿ ਸਾਨੂੰ ਜਿਹੜੇ ਗਾਇਬ ਹੋਏ ਸਰੂਪ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ, ਜਿਨ੍ਹਾਂ ਦੀ ਗਿਆਨੀ ਹਰਪ੍ਰੀਤ ਤਿੰਨ ਸੌ ਅਠਾਈ ਸਰੂਪ, ਜਿਨ੍ਹਾਂ ਦੀ ਗਿਆਨੀ ਹਰਪ੍ਰੀਤ ਸਿੰਘ ਜੀ ਕਹਿੰਦੇ ਸੀ ਕਿ ਮੈਂ ਆਪਣੇ ਕਿਸੇ ਮਿੱਤਰ ਤੋਂ, ਐਡਵੋਕੇਟ ਤੋਂ ਜਾਂਚ ਕਰਾ ਲਈ, ਉਹ ਜਾਂਚ ਅੱਜ ਤੱਕ ਨਹੀਂ ਸਾਨੂੰ ਪਤਾ ਲੱਗ ਰਹੀ।
ਤਿੰਨ ਸੌ ਅਠਾਈ ਸਰੂਪ, ਅਠਾਈ ਸਰੂਪਾਂ ਵਾਲਾ ਮਾਮਲਾ,
ਦੇਖੋ, ਸ਼੍ਰੋਮਣੀ ਕਮੇਟੀ ਸਿੱਖਾਂ ਦੀ ਸਰਮੌਰ ਧਾਰਮਿਕ ਜਥੇਬੰਦੀ ਹੈ ਤੇ ਅੱਜ ਸ਼੍ਰੋਮਣੀ ਕਮੇਟੀ ਤੇ ਸਾਰੇ ਸਿੱਖ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ ਜਿਹੜਾ, ਤੇ ਉਹਨੂੰ ਛਾਪਣਾ ਤੇ ਅੱਗੇ ਕਿਹਨੂੰ ਦੇਣਾ, ਇਹਦੀ ਵੱਡੀ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੀ ਹੈ। ਸ਼੍ਰੋਮਣੀ ਕਮੇਟੀ ਜੋ ਹੀ ਸਾਡਾ ਸਿੱਖਾਂ ਦਾ ਗੁਰੂ ਉਹਦੇ ਸਰੂਪ ਗਾਇਬ ਹੋ ਜਾਣ, ਅੱਜ ਤੱਕ ਪਤਾ ਨਾ ਲੱਗੇ, ਤੇ ਸਾਡੇ ਜਥੇਦਾਰ ਸਾਹਿਬ ਕਹਿਣ ਕਿ ਇਹ ਸਾਰਾ ਕੁਝ ਸਹੀ ਹੈ ਜੀ, ਇਹ ਵੀ ਵੱਡਾ ਸਵਾਲੀਆ ਨਿਸ਼ਾਨ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਤੇ ਅੱਜ ਤੱਕ ਲੱਗ ਰਿਹਾ ਹੈ ਕਿ ਉਹ ਕਿਉਂ ਉੱਥੇ ਬੈਠ ਕੇ ਗੱਲ ਕਰਦੇ ਸੀ। ਸੋ ਇਸ ਕਰਕੇ ਜਦੋਂ ਇਲੈਕਸ਼ਨ ਹੁੰਦੀ ਹੈ ਜਾਂ ਇਲੈਕਸ਼ਨ ਦੇ ਨੇੜੇ ਸਮਝੌਤੇ ਹੋਣੇ ਹੈ ਤਾਂ ਇਹ ਸਾਰੀਆਂ ਗੱਲਾਂ ਦੇਖੀਆਂ ਜਾਂਦੀਆਂ। ਸੋ ਮੈਂ ਗੱਲ ਕਰਦਾ ਕਿ ਜਦੋਂ ਇਸ ਤਿੰਨ ਸੌ ਅਠਾਈ ਸਰੂਪਾਂ ਦੇ ਸੰਬੰਧ ਵਿੱਚ ਭਾਈ ਰਣਜੀਤ ਸਿੰਘ ਜੀ ਉਹਨਾਂ ਨੇ ਧਰਨਾ ਰੱਖਤਾ ਹਰਮੰਦਰ ਸਾਹਿਬ ਕਿ ਮੈਂ ਸਾਰੇ ਡਾਕੂਮੈਂਟ ਲੈ ਕੇ ਆ ਰਿਹਾ, ਮੇਰੇ ਨਾਲ ਆ ਕੇ ਬਹਿਸ ਕਰੋ, ਤਾਂ ਉਦੋਂ ਇੱਕ ਦਿਨ ਪਹਿਲਾਂ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਕਹਿੰਦੇ ਆ ਕਿ ਜੇਕਰ ਕੋਈ ਉਰੇ ਧਰਨਾ ਦੇਣ ਆਵੇ ਤਾਂ ਤੁਸੀਂ ਲਾਠੀਆਂ ਕਿਰਪਾਨਾਂ ਲੈ ਕੇ ਆ ਜਾਓ, ਕੋਈ ਮਤਲਬ ਝਾਕ ਨਾ ਸਕੇ।
ਇਹ ਇਹ ਗੱਲ ਕੌਣ ਕਹਿੰਦਾ?
ਇਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਔਨ ਰਿਕਾਰਡ ਕਹੀਆਂ ਹੋਈਆਂ ਕਿ ਜੇਕਰ ਕੋਈ ਤੁਹਾਡੀ ਸ਼੍ਰੋਮਣੀ ਕਮੇਟੀ ਤੇ ਹਮਲਾ ਕਰਦਾ ਤਾਂ ਤੁਸੀਂ ਲਾਠੀਆਂ ਕਿਰਪਾਨਾਂ ਲੈ ਕੇ ਆਓ।
ਹਰਪ੍ਰੀਤ ਸਿੰਘ।
ਸੋ ਧਾਰਮਿਕ ਮਤਲਬ ਹਿਸਾਬ ਮੰਗਣ ਦੇ ਲਈ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਗਵਾਚੇ ਤਿੰਨ ਸੌ ਅਠਾਈ ਸਰੂਪਾਂ ਦੇ ਬਾਰੇ ਗੱਲ ਕਰਨ ਦੇ ਲਈ ਵੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਇਹ ਗੱਲਾਂ ਕਹੀਆਂ। ਅੱਜ ਦੇਖੋ, ਸਵਾਲ ਤਾਂ ਹੋਣਗੇ ਹੀ ਜੇ ਤੁਸੀਂ ਕੋਈ ਗੱਲਾਂ ਕਰੀਆਂ।
ਪੰਥ ਲੀਡਰ ਕਿਹਨੂੰ ਮੰਨੇ? ਕਿਉਂਕਿ ਦੇਖੋ ਕਿ ਖਲਾਰਾ ਬਹੁਤ ਹੈ ਪੰਥ ਦੇ ਵਿੱਚ ਤੇ ਕਈ ਪੰਥਕ ਜਮਾਤਾਂ ਵੀ ਬਹੁਤ ਨੇ ਜਿਹੜਾ ਇਸ ਗੱਲ ਦੀਆਂ ਮਤਲਬ ਕਿ ਦਾਅਵਾ ਕਰਦੀਆਂ ਨੇ ਕਿ ਪੰਥ ਦੀ ਨੁਮਾਇੰਦਗੀ ਅਸੀਂ ਕਰਾਂਗੇ, ਅਸੀਂ ਹੀ ਕਾਬਲ ਹਾਂ। ਜਿਹੜੇ ਪੰਥ ਦੀ ਨੁਮਾਇੰਦਗੀ ਕਰ ਰਹੇ ਨੇ ਉਹਨਾਂ ਦੇ ਵਿੱਚ ਕਾਬਲੀਅਤ ਨਹੀਂ, ਉਹਨਾਂ ਨੇ ਪੰਥ ਨੂੰ ਢਾਹ ਲਾਈ ਹੈ, ਸਮੇਂ-ਸਮੇਂ ਤੇ ਗੱਲ ਚੱਲਦੀ ਰਹੀ ਆ। ਪੰਥ ਕਿੱਥੇ ਜਾਵੇ, ਕੌਮ ਕਿੱਥੇ ਜਾਵੇ?
ਭੰਗੂ ਸਾਹਿਬ ਦੇਖੋ, ਭਾਈ ਰਣਜੀਤ ਸਿੰਘ ਜੀ ਅਕਸਰ ਆਪਣੇ ਭਾਸ਼ਣਾਂ ਵਿੱਚ ਇੱਕੋ ਗੱਲ ਕਹਿੰਦੇ ਆ, ਕੋਈ ਕਾਂਗਰਸੀ ਰਹੇ, ਕੋਈ ਅਕਾਲੀ ਰਹੇ, ਕੋਈ ਭਾਜਪਾ 'ਚ ਰਹੇ, ਕੋਈ ਆਮ ਆਦਮੀ 'ਚ ਰਹੇ, ਕੋਈ ਕਿਸੇ ਰਾਜਨੀਤਿਕ ਪਾਰਟੀ 'ਚ ਰਹੇ, ਲੇਕਿਨ ਉਹ ਸ਼੍ਰੋਮਣੀ ਕਮੇਟੀ ਦੀ ਵੋਟ ਪੰਥਕ ਅਕਾਲੀ ਲਹਿਰ ਨੂੰ ਸਾਨੂੰ ਇੱਕ ਵਾਰੀ ਦੇਵੇ। ਅਸੀਂ ਇੱਕ ਅਜਿਹਾ ਮਤਲਬ ਸ਼੍ਰੋਮਣੀ ਕਮੇਟੀ ਦੇ ਵਿੱਚ ਢਾਂਚਾ ਖੜਾ ਕਰਕੇ ਦੇਣਾ ਚਾਹੁੰਦੇ ਹਾਂ ਤਾਂ ਕਿ ਉਹਦੀ ਸਹੀ ਰਹਿਨੁਮਾਈ, ਸਹੀ ਉਹਦਾ ਮਤਲਬ ਅਸੀਂ ਖੜਾ ਕਰਕੇ ਦਈਏ। ਔਰ ਉਹਦਾ ਕਾਰਨ ਕੀ ਹੈ? ਮੈਂ ਭਾਈ ਰਣਜੀਤ ਸਿੰਘ ਜੀ ਉਹਨਾਂ ਦੇ ਨਾਲ ਅਕਸਰ ਬੜੀਆਂ ਲੰਬੇ ਸਫ਼ਰਾਂ ਦੇ ਉੱਤੇ ਗਿਆ ਤੇ ਰਹਿਣਾ। ਉਹ ਕਈ ਵਾਰੀ ਸੁਭਾਵਿਕ ਗੱਲਾਂ ਤੋਰ ਲੈਂਦੇ ਹਾਂ ਕਿ ਜਦੋਂ ਉਹ ਜੇਲ੍ਹ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਸੀ, ਜਦੋਂ ਉਹਨਾਂ ਨੇ ਨਿਰੰਕਾਰੀ ਦਾ ਮਰਡਰ ਤੋਂ ਬਾਅਦ ਉਹਨਾਂ ਨੇ ਆਪਣੀ ਜੇਲ੍ਹ ਦਾ ਸਮਾਂ ਬਤੀਤ ਕੀਤਾ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ, ਕੌਮ ਦੇ ਪਿੱਛੇ ਉਹਨਾਂ ਨੇ ਇੰਨਾ ਲੰਬਾ ਸਮਾਂ ਬਤੀਤ ਕੀਤਾ, ਤਾਂ ਉਹ ਕਹਿੰਦੇ ਮੈਂ ਇੰਨਾ ਮਤਲਬ ਸਵੇਰ ਦਾ ਸਮਾਂ ਮੈਂ ਇੰਨੇ ਵਜੇ ਉੱਠਦਾ ਸੀ, ਫਿਰ ਮੈਂ ਇੰਨੇ ਵਜੇ ਇਸ਼ਨਾਨ ਕਰਕੇ ਫਿਰ ਮੈਂ ਨਿਤਨੇਮ ਸ਼ੁਰੂ ਕਰ ਲੈਂਦਾ ਸੀ, ਇੰਨੇ ਵਜੇ ਮੈਂ ਆਪਣਾ ਭੋਜਨ ਬਣਾਉਣ ਲੱਗ ਜਾਂਦਾ ਸੀ, ਉਹਨਾਂ ਨੂੰ ਜਿਹੜੀ ਕੋਠੀ ਮਿਲੀ ਹੋਈ ਸੀ ਮਤਲਬ ਕੈਦੀਆਂ ਵਾਲੀ। ਅਤੇ ਉਹ ਕਹਿੰਦੇ ਮੈਂ ਮਤਲਬ ਰਾਤ ਨੂੰ ਮਤਲਬ ਮੇਰਾ ਇਹ ਰੂਟੀਨ ਸੀਗਾ, ਫਿਰ ਰਾਤ ਨੂੰ ਮੈਂ ਕਹਿੰਦੇ ਜਦੋਂ ਸੌਣ ਤੋਂ ਪਹਿਲਾਂ ਆਪਣਾ ਮੇਰੇ ਨਿਤਨੇਮ ਸਾਰਾ ਗੁਰੂ ਮਹਾਰਾਜ ਦਾ ਯਾਦ ਹੋ ਗਿਆ ਸੀ, ਮੈਂ ਮਤਲਬ ਜਿਹੜੀ ਪੌੜੀ ਤੋਂ ਆਪਣਾ ਪਾਠ ਛੱਡ ਕੇ ਸੌਂਦਾ ਸੌਂਦਾ ਸੋ ਜਾਂਦਾ ਸੀ, ਸਵੇਰੇ ਕਹਿੰਦੇ ਮੈਨੂੰ ਯਾਦ ਹੁੰਦਾ ਸੀ, ਮਤਲਬ ਇੱਕ ਰੂਟੀਨ ਬਣ ਗਈ ਸੀ। ਮਤਲਬ ਭਾਈ ਰਣਜੀਤ ਸਿੰਘ ਜੀ ਦੇ ਜੀਵਨ ਦੇ ਉੱਤੇ ਤੁਸੀਂ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ, ਜਾਂ ਉਹਨਾਂ ਦੀ ਬਾਣੀ ਪੜ੍ਹਨ ਦੇ ਉੱਤੇ, ਜਾਂ ਉਹਨਾਂ ਦੇ ਜੀਵਨ ਤੇ, ਜਾਂ ਉਹਨਾਂ ਦੇ ਕਦੇ ਇੱਕ ਰੁਪਈਏ ਦੇ ਦਾਗ ਤੇ। ਲੇਕਿਨ ਅੱਜ ਸੁਧਾਰ ਲਹਿਰ ਦੇ ਵਿੱਚ ਅਜਿਹੇ ਲੋਕ ਵੀ ਬੈਠੇ ਆ ਜਿਨ੍ਹਾਂ ਨੇ ਭਾਈ ਰਣਜੀਤ ਸਿੰਘ ਜੀ ਦੇ ਉੱਤੇ ਜਿੰਨਾ ਕੀਚੜ ਉਛਾਲਣ ਦੀ ਕੋਸ਼ਿਸ਼ ਕੀਤੀ ਗਈ ਹੈ ਜਦੋਂ ਬਾਦਲਾਂ ਦੇ ਨਾਲ ਸੀ, ਤਾਂ ਉਹ ਸਾਰਿਆਂ ਦੇ ਸਾਹਮਣੇ ਅੱਜ ਵੀ ਤੁਸੀਂ ਪੁਰਾਣੀਆਂ ਡਿਬੇਟਾਂ ਕੱਢ ਸਕਦੇ ਹੋ। ਜਿਹੜੀ ਤੁਸੀਂ ਹੁਣ ਸਵਾਲ ਕੀਤਾ ਕਿ ਕੌਮ ਲੀਡਰ ਕਿਹਨੂੰ ਮੰਗੇ ਮੰਨੇ, ਕੌਮ ਦੇ ਸਾਹਮਣੇ ਸਮਾਂ ਕੌਮ ਨੇ ਬਾਦਲ ਅਕਾਲੀ ਦਲ ਵਾਲੇ ਵੀ ਦੇਖ ਲਏ, ਹੁਣ ਵੀ ਦੇਖ ਰਹੇ ਹੋ। ਔਰ ਜਦੋਂ ਬਰਗਾੜੀ ਮੋਰਚਾ ਸੀ, ਬਰਗਾੜੀ ਮੋਰਚੇ ਦੇ ਵਿੱਚ ਮੋਰਚਾ ਸਾਰੀਆਂ ਲੋਕਾਂ ਨੇ ਇਕੱਠੇ ਹੋ ਕੇ, ਸਾਰੀਆਂ ਸੰਗਤਾਂ ਨੇ ਇਕੱਠੇ ਹੋ ਕੇ ਲਾਇਆ ਕਿ ਬਾਦਲਾਂ ਦੀ ਸਰਕਾਰ ਦੇ ਵਿੱਚ, ਬਾਦਲਾਂ ਦੀ ਅਗਵਾਈ ਦੇ ਵਿੱਚ ਪੁਲਿਸ ਨੇ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਬਦਲਾ ਲੈਣ ਦੇ ਲਈ ਜਾਪ ਕਰਦੀਆਂ ਸੰਗਤਾਂ ਦੇ ਗੋਲੀ ਚਲਾਈ, ਤਾਂ ਬਹੁਤ ਆਗੂ ਤਾਂ ਪਾਰਲੀਮੈਂਟ ਦੇ ਵਿੱਚ ਭਾਸ਼ਣ ਦੇ ਰਹੇ ਸੀ ਕਿ ਉਹ ਤਾਂ ਜੀ ਸਰਕਾਰੀ ਮੋਰਚਾ, ਉੱਥੇ ਸਰਕਾਰ ਉਹਨਾਂ ਨੂੰ ਲੈਟਰੀਨਾਂ ਬਣਾ ਕੇ ਦੇ ਰਹੀ ਹੈ, ਸਰਕਾਰ ਉੱਥੇ ਪਾਣੀ ਪਿਆ ਰਹੀ ਹੈ। ਆ ਜੋ ਵੀ ਲੀਡਰ ਸੁਧਾਰ ਲਹਿਰ ਦੇ ਵਿੱਚ ਆਏ ਫਿਰ ਰਹੇ ਹੈ। ਸੋ ਗੁਰੂ ਗ੍ਰੰਥ ਸਾਹਿਬ ਦੇ ਸਨਮਾਨ ਦੇ ਵਿੱਚ ਲੱਗੇ ਮੋਰਚੇ ਨੂੰ ਸਰਕਾਰੀ ਮੋਰਚਾ ਕਹਿਣ ਵਾਲੇ ਲੀਡਰ ਵੀ ਅੱਜ ਸੁਧਾਰ ਲੀਡਰ ਸੁਧਾਰਵਾਦੀ ਲਹਿਰ ਬਣਾ ਕੇ ਬਾਦਲਾਂ ਦੇ ਉਲਟ ਹੋਏ ਫਿਰਦੇ ਆ। ਬਾਦਲ ਤਾਂ ਮਾੜੇ ਹੈਗੇ ਹੀ, ਲੇਕਿਨ ਬਾਦਲਾਂ ਨੂੰ ਮਾੜੇ ਬਣਾਉਣ ਵਾਲੇ ਉਦੋਂ ਦੇ ਲੀਡਰ ਵੀ ਅੱਜ ਕਹਿੰਦੇ ਆ ਜੀ ਸਾਡੇ ਵਰਗਾ ਸੁਧਾਰਵਾਦੀ ਕੋਈ ਨਹੀਂ ਹੈ। ਗੁਰੂ ਘਰਾਂ ਦੇ ਵਿੱਚ ਗੁਰਸਿੱਖਾਂ ਦੀਆਂ ਦਸਤਾਰਾਂ ਲਾਹ ਕੇ ਕੁੱਟ ਕੇ ਬਾਹਰ ਕੱਢਣ ਵਾਲੇ ਲੋਕ ਤੇ ਆਪਣੇ ਪੁੱਤਰਾਂ ਨੂੰ ਐਮ ਡੀ ਬਣਾ ਕੇ ਆਪਣਾ ਬੈਂਕਾਂ ਦੇ, ਉਹ ਕਹਿੰਦੇ ਸਾਡੇ ਵਰਗਾ ਸੁਧਾਰਵਾਦੀ ਕੋਈ ਨਹੀਂ। ਲੁੱਟ ਕੇ ਸਾਰੀ ਕੌਮ ਨੂੰ, ਉਹ ਕਹਿੰਦੇ ਸਾਡੇ ਵਰਗਾ ਸੁਧਾਰਵਾਦੀ ਕੋਈ ਨਹੀਂ। ਸੋ ਇਸ ਕਰਕੇ ਮੈਂ ਗੁਰਜਿੰਦਰ ਜੀ ਇਹ ਗੱਲ ਕਹਿਣਾ, ਕੌਮ ਤਾਂ ਗਹਿਰੀ ਅੱਖ ਦੇ ਨਾਲ ਦੇਖ ਰਹੀ ਹੈ। ਜਿਵੇਂ ਪਿਛਲੇ ਲਟੇਰੇ ਰਾਜਨੀਤਿਕ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਟਾਈਮ ਗੱਡ ਗੱਡ ਕੇ ਵੋਟਾਂ ਪਾਈਆਂ, ਜਦੋਂ ਸ਼੍ਰੋਮਣੀ ਕਮੇਟੀ ਦੀ ਚੋਣ ਆ ਗਈ ਨਾ ਜੀ, ਕਿਸੇ ਧੜੇ ਨੂੰ ਜਾਂ ਕਿਸੇ ਉਹਨੂੰ ਨਹੀਂ ਦੇਖਣਾ, ਲੋਕਾਂ ਨੇ ਤਾਂ ਇੱਕੋ ਦੇਖਣਾ ਕਿ ਕਿਹੜਾ ਹਲਕੇ ਦਾ ਮੈਂਬਰ ਕਿਹੜਾ ਸਹੀ ਚੋਣ ਤੇ ਕਿਹੜਾ ਉੱਤੇ ਪਹਿਰਾ ਦਊਗਾ। ਇਹ ਕੌਮ ਨੇ ਦੇਖ ਲਿਆ ਜੀ, ਨਾ ਕਿਸੇ ਸੁਧਾਰ ਲਹਿਰ ਵਾਲੇ ਦੇ ਨਾਲ, ਨਾ ਕਿਸੇ ਬਾਦਲ ਦਲੀਏ ਦੇ ਨਾਲ ਕਿਸੇ ਨੇ ਨਹੀਂ ਹੁਣ ਖੜਨਾ।
ਪੰਥਕ ਅਕਾਲੀ ਲਹਿਰ ਦੀ ਭੂਮਿਕਾ ਕੀ ਹੋ ਸਕਦੀ ਹੈ ਕੌਮ ਦੇ ਵਿੱਚ ਜਾਂ ਸਿੱਖ ਸਿਆਸਤ ਦੇ ਵਿੱਚ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਨੂੰ ਜੇਕਰ ਪਾਸੇ ਰੱਖ ਦਈਏ, ਉਸ ਤੋਂ ਇਲਾਵਾ ਕਿਸ ਤਰੀਕੇ ਦਾ ਰੋਲ ਪੰਥਕ ਅਕਾਲੀ ਲਹਿਰ ਨਿਭਾਉਣਾ ਸੋਚਦੀ ਹੈ?
ਤੁਹਾਡਾ ਬਹੁਤ ਵੱਡਾ ਤੇ ਵਧੀਆ ਸਵਾਲ ਹੈ। ਅਸਲ 'ਚ ਜਿਹੜਾ ਇਹ ਬਖੇੜਾ ਖੜਾ ਹੋਇਆ, ਇਹ ਪਹਿਲਾਂ ਵੀ ਕੌਮ ਨੂੰ ਖਤਰਾ ਕਹਿ ਕੇ ਬਾਦਲ ਸਾਹਿਬ ਦਾ ਇਹ ਬਹੁਤ ਵੱਡਾ ਇੱਕ ਏਜੰਡਾ ਹੁੰਦਾ ਸੀ ਕਿ ਜਦੋਂ ਇਹਨਾਂ ਕੋਲ ਪੰਜਾਬ ਪ੍ਰਤੀ ਕੋਈ ਮੁੱਦਾ ਨਹੀਂ ਹੁੰਦਾ ਸੀ, ਜਦੋਂ ਇਹ ਸਰਕਾਰਾਂ ਤੋਂ ਬਾਹਰ ਹੋ ਜਾਂਦੇ ਸੀ, ਤਾਂ ਇਹ ਕੌਮ ਨੂੰ ਖਤਰਾ ਕਹਿ ਕੇ ਇੱਕ ਅਜਿਹੇ ਮੁੱਦੇ ਖੜੇ ਕਰ ਦਿੰਦੇ ਸੀ ਕਿ ਲੋਕਾਂ ਦਾ ਧਿਆਨ ਲਾਂਭੇ ਕੀਤਾ ਜਾਵੇ। ਅੱਜ ਤੋਂ ਬਾਅਦ ਤੁਸੀਂ ਦੇਖ ਲਿਓ ਕਿ ਛੇ ਮਹੀਨੇ, ਸੱਤ ਮਹੀਨੇ ਜਾਂ ਸਾਲ ਬਾਅਦ ਇਹ ਸਾਰੇ ਇਕੱਠੇ ਹੋਣਗੇ। ਇਕੱ ਸੁਧਾਰ ਲਹਿਰ ਤੇ ਦੂਜੇ ਤਕਰੀਬਨ ਜੋ ਮੈਂ
ਕਿਹੜੇ, ਕੌਣ ਕੌਣ? ਜਿਹੜੀ ਸ਼੍ਰੋਮਣੀ ਅਕਾਲੀ ਦਲ ਤੇ ਉਹ ਜੀ।
ਹਾਂ, ਇਹ ਸਾਰੇ ਇਕੱਠੇ ਹੋਣਗੇ। ਇਕੱਠੇ ਹੋਣ ਤੋਂ ਬਾਅਦ ਜਦੋਂ ਇਲੈਕਸ਼ਨ ਆ ਗਈ, ਇਹਨਾਂ ਨੇ ਇਕੱਠੇ ਹੋ ਕੇ ਚੋਣਾਂ ਲੜਨੀਆਂ। ਲੋਕਾਂ ਦਾ ਜਿਹੜਾ ਹੁਣ ਧਿਆਨ ਹੈ, ਕਿਉਂਕਿ ਪੰਥਕ ਅਕਾਲੀ ਲਹਿਰ ਨੂੰ, ਭਾਈ ਰਣਜੀਤ ਸਿੰਘ ਜੀ ਦੀ ਲਹਿਰ ਨੂੰ ਹਰ ਜ਼ਿਲ੍ਹੇ ਦੇ ਵਿੱਚ ਲੋਕ ਆਪਣਾ ਭਰਵਾਂ ਹੁੰਗਾਰਾ ਦੇ ਰਹੇ ਹੈ। ਕਾਰਨ ਇਹ ਹੈ ਕਿ ਜੇਕਰ ਚੰਗ ਇਕੱਲੇ ਭਾਈ ਰਣਜੀਤ ਸਿੰਘ ਜੀ ਦੀ ਲਹਿਰ ਨੂੰ ਨਹੀਂ, ਹੋਰ ਵੀ ਚੰਗੇ ਗੁਰਸਿੱਖਾਂ ਨੂੰ, ਭਾਵੇਂ ਉਹ ਬਲਦੇਵ ਸਿੰਘ ਵਡਾਲੇ ਨਹੀਂ ਹੋਣ, ਹੋਰ ਵੀ ਚੰਗੇ ਗੁਰਸਿੱਖਾਂ, ਅੱਛਾ ਉਹ ਸਾਰੇ ਇਸ ਗੱਲ ਦੇ ਉੱਤੇ ਸਹਿਮਤ ਹੈ ਕਿ ਅਸੀਂ ਇੱਕ ਪਲੇਟਫਾਰਮ ਤੇ ਲੜਨ ਨੂੰ ਤਿਆਰ ਹਾਂ। ਮੈਂ ਅੱਜ ਇਸ ਉੱਤੇ ਤੁਹਾਡਾ ਚੈਨਲ ਤੇ ਨਾਂ ਨਹੀਂ ਮੈਂ ਲਵਾਂਗਾ, ਬਹੁਤ ਸਾਰੀਆਂ ਸ਼ਖਸੀਅਤਾਂ, ਧਾਰਮਿਕ ਸ਼ਖਸੀਅਤਾਂ ਇੱਕ ਪਲੇਟਫਾਰਮ ਤੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਦੇ ਨਾਲ ਇਕੱਠੇ ਸਹਿਮਤ ਹੋ ਕੇ ਚੋਣ ਲੜਨ ਨੂੰ ਸਹਿਮਤੀ ਦੇ ਚੁੱਕੀਆਂ। ਔਰ ਇਸ ਗੱਲ ਦੀ ਚਿੰਤਾ ਇਹਨਾਂ ਲੋਕਾਂ ਨੂੰ ਵੀ ਹੈ ਕਿ ਜੇਕਰ ਉਹ ਸਾਰੇ ਲੋਕ ਇਕੱਠੇ ਹੋ ਕੇ ਭਾਈ ਰਣਜੀਤ ਸਿੰਘ ਜੀ ਦੇ ਨਾਲ ਚੋਣ ਲੜ ਪਿੜ ਦੇ ਵਿੱਚ ਆ ਗਏ ਤਾਂ ਸਾਡਾ ਤਾਂ ਇੱਕ ਮੈਂਬਰ ਨਹੀਂ ਆਉਣਾ। ਇਹ ਸਾਰਾ ਹੀਲਾ ਵਸੀਲਾ ਉਸ ਗੱਲ ਨੂੰ ਰੋਕਣ ਦੇ ਲਈ ਹੋ ਰਿਹਾ ਕਿ ਭਾਈ ਰਣਜੀਤ ਸਿੰਘ ਜੀ ਦੇ ਉਹਦੇ ਥੱਲੇ ਮਤਲਬ ਮੈਂਬਰ ਨਾ ਜਿੱਤਣ ਤੇ ਸ਼੍ਰੋਮਣੀ ਕਮੇਟੀ ਇੱਕ ਚੰਗੇ ਸੁਹਿਰਦ ਸਿੱਖਾਂ ਕੋਲ ਨਾ ਜਾਵੇ, ਜਿਵੇਂ ਇਹ ਪਹਿਲਾਂ ਲੁੱਟ ਰਹੇ ਹੈ। ਮੈਨੂੰ ਇਹ ਦੱਸੋ ਜੀ, ਮੀਟਿੰਗ ਅਕਾਲੀ ਦਲ ਬਾਦਲ ਦੀ ਹੁੰਦੀ ਹੈ, ਲੰਗਰ ਗੁਰਦੁਆਰਿਆਂ 'ਚੋਂ ਆਉਂਦਾ। ਮੀਟਿੰਗ ਅਕਾਲੀ ਦਲ ਬਾਦਲ ਦੀ ਹੁੰਦੀ ਹੈ ਤੇ ਕਿਹਾ ਜਾਂਦਾ ਮੈਨੇਜਰ ਨੂੰ ਕਿ ਇੰਨੇ ਬੰਦੇ ਆਉਣਗੇ।
ਉਹ ਤਾਂ ਕਹਿੰਦੇ ਕਿ ਸ਼੍ਰੋ ਗੱਲ ਤਾਂ ਇਹ ਕਿ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕੇ ਸਿੱਕੇ ਤੋਂ ਦੋਨੋਂ ਪਹਿਲੂ ਨੇ, ਇੱਕ ਧਾਰਮਿਕ ਨੁਮਾਇੰਦਗੀ ਕਰਦੀ ਹੈ, ਦੂਜੀ ਸਿਆਸੀ ਨੁਮਾਇੰਦਗੀ ਕਰਦੀ ਆ।
ਮੇਰੀ ਗੱਲ ਸੁਣੋ, ਫਿਰ ਹੁਣ ਕਿਉਂ ਕਹਿਣ ਲੱਗੇ ਆ ਕਿ ਇਹ ਗੱਲ ਗਲਤ ਹੈ? ਸੁਧਾਰ ਲਹਿਰ ਵਾਲੇ ਹੁਣ ਵੀ ਤਾਂ ਕਹਿ ਰਹੇ ਆ ਵੀ ਇਹ ਹੋਣਾ ਨਹੀਂ ਚਾਹੀਦਾ। ਜੇ ਇੱਕੋ ਸਿੱਕੇ ਦੇ ਦੋ ਪਹਿਲੂ ਐ, ਫਿਰ ਹੁਣ ਕਿਉਂ ਕਹਿਣ ਲੱਗੇ ਆ? ਫਿਰ ਜੇ ਅਕਾਲੀ ਦਲ ਬਾਦਲ ਵਾਲੇ ਪਰਚੀ ਭੇਜ ਕੇ ਜਥੇਦਾਰ ਲਾ ਦਿੰਦੇ ਆ ਜਾਂ ਪ੍ਰਧਾਨ ਲਾ ਦਿੰਦਾ, ਹੁਣ ਕਿਉਂ ਉਸ ਗੱਲ ਦੇ ਵਿਰੁੱਧ ਹੋਏ ਆ?
ਜਿਵੇਂ ਤੁਸੀਂ ਪਰਚੀ ਦੀ ਗੱਲ ਕੀਤੀ, ਭਾਈ ਰਣਜੀਤ ਸਿੰਘ ਹੋਰ ਜਥੇਦਾਰ ਬਣਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਤੇ ਬਾਅਦ ਦੇ ਵਿੱਚ ਉਹਨਾਂ ਨੂੰ ਉਲਾਂਭੇ ਵੀ ਕੀਤਾ ਜਾਂਦਾ। ਇਸੇ ਤਰੀਕੇ ਦੇ ਨਾਲ ਜੇਕਰ ਹੁਣ ਤੱਕ ਆਪਾਂ ਗੱਲ ਕਰੀਏ ਤਾਂ ਗਿਆਨੀ ਰਘਵੀਰ ਸਿੰਘ ਤੱਕ ਨਾ ਕਿੰਨੇ ਜਥੇਦਾਰ ਲਾਏ ਗਏ ਤੇ ਹਟਾਏ ਗਏ। ਗਿਆਨੀ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਹੋਰੀ ਸ਼੍ਰੀ ਦਮਦਮਾ ਸਾਹਿਬ ਤੋਂ ਲਾਏ ਗਏ ਤੇ ਹਟਾਏ ਗਏ, ਗਿਆਨੀ ਰਘਵੀਰ ਸਿੰਘ ਹੋਰੀ, ਇਹ ਇਹੀ ਵਰਤਾਰਾ ਵਾਪਰਿਆ ਸੀ ਭਾਈ ਰਣਜੀਤ ਸਿੰਘ ਹੋਰਾਂ ਦੇ ਨਾਲ। ਉਹਦੇ ਤੇ ਕੀ ਪ੍ਰਤੀਕਰਮ ਹੈ ਪੰਥਕ ਅਕਾਲੀ ਪੰਥਕ ਲਹਿਰ ਦਾ? ਕਿਉਂਕਿ ਉਹ ਉਸ ਚੀਜ਼ ਦੇ ਜਿਹੜੀ ਮਤਲਬ ਪੀੜਾ ਕਹਿ ਲਓ ਜਾਂ ਕਹਿ ਲਓ ਕਿ ਉਸ ਪ੍ਰਕਿਰਿਆ ਦਾ ਹਿੱਸਾ ਜਥੇਦਾਰ ਲਾਏ ਜਾਣਾ, ਹਟਾਏ ਜਾਣਾ, ਭਾਈ ਰਣਜੀਤ ਸਿੰਘ ਵੀ ਰਹੇ ਨੇ ਤੇ ਅੱਜ ਦੋ ਜਥੇਦਾਰ ਨੇ ਜਿਹੜੇ ਜਥੇਦਾਰ ਸਾਹਿਬਾਨ ਨੇ, ਇਹਨਾਂ ਨਾਲ ਵੀ ਇਦਾਂ ਹੀ ਹੋਈ ਹੈ। ਉਹਨੂੰ ਕਿਵੇਂ ਲੈਂਦਾ ਪੰਥਕ ਅਕਾਲੀ ਲਹਿਰ ਕੇ ਉਸ ਮਾਮਲੇ ਦੇ ਨਾਲ ਹਮਦਰਦੀ ਹੈ ਜਥੇਦਾਰਾਂ ਦੇ ਨਾਲ ਜਾਂ ਕੋਈ ਹੋਰ ਵਿਊ ਹੈ?
ਦੇਖੋ, ਭਾਈ ਰਣਜੀਤ ਸਿੰਘ ਜੀ ਉਦੋਂ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਸਨ ਜਦੋਂ ਇਹਨਾਂ ਨੂੰ ਅਕਾਲ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਿਯੁਕਤ ਕਰ ਦਿੱਤਾ ਸੀ। ਇਹਨਾਂ ਨੂੰ ਅੰਦਰ ਬੈਠਿਆਂ ਨੂੰ ਲਾਤਾ ਤੇ ਪ੍ਰੋਫੈਸਰ ਮਨਜੀਤ ਸਿੰਘ ਜੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੂੰ ਐਕਟਿੰਗ ਜਥੇਦਾਰ ਲਾ ਕੇ ਰੱਖਿਆ ਸ਼੍ਰੀ ਅਕਾਲ ਤਖਤ ਸਾਹਿਬ ਦਾ। ਫਿਰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਦੀ ਜਦੋਂ ਰਿਹਾਈ ਹੁੰਦੀ ਹੈ ਤਾਂ ਇਹਨਾਂ ਨੂੰ ਬਹੁਤ ਵੱਡੇ ਜਲੂਸ ਦੀ ਸ਼ਕਲ 'ਚ ਨਗਰ ਕੀਰਤਨ ਵਾਂਗੂ ਉਹਤੇ ਫੁੱਲਾਂ ਦੀ ਵਰਖਾ ਨਾਲ ਇਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਲਿਆ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਪਦਵੀ ਤੇ ਬਿਠਾਇਆ ਗਿਆ ਤੇ ਇਹਨਾਂ ਨੇ ਕੰਮ ਵੀ ਬੜਾ ਸੋਹਣਾ ਕੀਤਾ। ਹੁਣ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਨੂੰ ਹਟਾਉਣ ਦਾ ਤਾਂ ਜਿਹੜਾ ਮੇਨ ਮਕਸਦ ਹੈ, ਇਹਨਾਂ ਨੇ ਜਦੋਂ ਉੱਨੀ ਸੌ ਨੜਿਨਵੇਂ 'ਚ ਖਾਲਸੇ ਦਾ ਤਿੰਨ ਸੌ ਸਾਲਾ ਜਨਮ ਦਿਹਾੜਾ ਆਇਆ, ਉਦੋਂ ਕਿਹਾ ਸੀ, ਇਹਨਾਂ ਨੇ ਇੱਕ ਹੁਕਮ ਜਾਰੀ ਕਰਤਾ ਸੀ ਕਿ ਜਿਹੜੀਆਂ ਅਕਾਲੀ ਧਿਰਾਂ ਇਹ ਆਪਸ ਦੇ ਵਿੱਚ ਨਾ ਲੜੋ, ਲੜਾਈ ਝਗੜੇ ਬੰਦ ਕਰਕੇ ਇਹ ਜਿਹੜਾ ਜਨਮ ਦਿਹਾੜਾ ਖਾਲਸੇ ਦਾ ਇਹ ਇਕੱਠੇ ਹੋ ਕੇ ਮਨਾ ਲਓ, ਇਹ ਤੋਂ ਬਾਅਦ ਤੁਸੀਂ ਆਪਣਾ ਰਾਜਨੀਤਿਕ ਰੋਲ ਘਚੋਲਾ ਜੋ ਪਾ ਲਓ। ਇਹਨਾਂ ਨੂੰ ਤਾਂ ਇਸ ਗੱਲ ਦੀ ਸਜ਼ਾ ਮਿਲੀ ਹੈ ਤਾਂ ਅਕਾਲੀ ਧਿਰਾਂ ਨੂੰ ਇਕੱਠੇ ਕਰਨ ਨੂੰ ਕਹਿੰਦੇ ਸੀ, ਬਾਦਲਾਂ ਨੇ ਇਹਨਾਂ ਨੂੰ ਹਟਾਤਾ। ਇਹ ਕਹਿੰਦੇ ਸੀ ਟੌਹੜਾ ਬਾਦਲ ਤੇ ਹੋਰ ਜਿਹੜੇ ਧੜਿਆਂ ਵੀ ਤੁਸੀਂ ਇਹ ਜਿਹੜੇ ਜਨਮ ਦਿਹਾੜੇ ਆ, ਜਨਮ ਸ਼ਤਾਬਦੀਆਂ ਸੌ ਸਾਲ ਬਾਅਦ ਆਉਣੀਆਂ, ਵੀ ਸਾਡੇ ਕੋਲ ਖਾਲਸੇ ਦਾ ਜਨਮ ਦਿਹਾੜਾ ਕੇਸਗੜ੍ਹ ਸਾਹਿਬ ਮਨਾਉਣਾ, ਇਕੱਠੇ ਹੋ ਕੇ ਮਨਾਓ। ਤੇ ਉਦੋਂ ਦਾ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੂੰ ਹਟਾਉਣਾ ਕਿ ਇਹ ਅਕਾਲੀ ਦਲ ਨੂੰ ਇਕੱਠੇ ਕਿਉਂ ਕਰ ਰਹੇ ਹੈ, ਤੇ ਅੱਜ ਦੇ ਸਿੰਘ ਸਾਹਿਬ ਨੂੰ ਹਟਾਉਣਾ ਤੇ ਲਾਉਣਾ ਇਹ ਬੜਾ ਵੱਡਾ ਅੰਤਰ ਹੈ। ਤੇ ਅੱਜ ਵਾਲੇ ਜਥੇਦਾਰਾਂ ਦੀ ਭੂਮਿਕਾ ਤੇ ਅੱਜ ਵਾਲੇ ਜਥੇਦਾਰਾਂ ਨੇ ਆਪਣੇ ਪੀੜ ਦੇ ਵਿੱਚ ਨਿਭਾਈ ਭੂਮਿਕਾ ਇਹ ਹੋਰ ਤਰ੍ਹਾਂ ਦੇਖੀ ਜਾਏਗੀ ਤੇ ਭਾਈ ਰਣਜੀਤ ਸਿੰਘ ਜੀ ਦਾ ਸਮਾਂ ਹੋਰ ਤਰ੍ਹਾਂ ਦੇਖਿਆ ਜਾਏਗਾ।
ਔਰ ਦੂਜੀ ਗੱਲ ਇਹ ਹੈ, ਸ਼੍ਰੋਮਣੀ ਕਮੇਟੀ ਜਦੋਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਨੂੰ ਹਟਾਇਆ ਅਕਾਲੀ ਦਲ ਦੇ ਕਹਿਣ ਤੇ, ਸ਼੍ਰੋਮਣੀ ਕਮੇਟੀ ਤੇ ਹੋਰ ਸਾਰੇ ਉਹਨਾਂ ਨੇ ਇੰਨਾ ਕੁਛ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਦਾ ਇੱਕ ਇੱਕ ਰੁਪਈਆ ਫੋਲਣ ਦੀ ਕੋਸ਼ਿਸ਼ ਕੀਤੀ, ਲੇਕਿਨ ਸਵਾ ਰੁਪਈਆ ਭਾਈ ਰਣਜੀਤ ਸਿੰਘ ਜੀ ਦੇ ਵੱਲੇ ਕੱਢ ਨਹੀਂ ਸਕੇ। ਜੇ ਉਹ ਸੱਚੇ ਸਿੱਖ ਸੀ ਤਾਂ ਹੀ ਅੱਜ ਤੱਕ ਬੇਖੌਫ ਹੋ ਕੇ ਫਿਰ ਰਹੇ ਹੈ। ਸੋ ਇਸ ਕਰਕੇ ਕਿਸੇ ਕਿਰਦਾਰ ਵਾਲੇ ਜਾਂ ਸੱਚੇ ਸੁੱਚੇ ਸਿੱਖਾਂ ਨੂੰ ਇਹ ਨੁਮਾਇੰਦਗੀ ਦੇਣ ਤੋਂ ਝਿਜਕ ਰਹੇ ਹਾਂ, ਤਾਂ ਹੀ ਇਹ ਸਾਰਾ ਹੱਲਾ ਗੁੱਲਾ ਕੀਤਾ ਜਾ ਰਿਹਾ ਕਿ ਪੰਥਕ ਅਕਾਲੀ ਲਹਿਰ ਦੀ ਜਿਹੜੀ ਲਹਿਰ ਚੱਲੀ ਹੋਈ ਹੈ ਪਿੰਡਾਂ ਦੇ ਵਿੱਚ, ਉਹਨੂੰ ਥੋੜ੍ਹਾ ਬਹੁਤਾ। ਹਾਂ ਠੀਕ ਹੈ, ਮੈਂ ਇਹ ਗੱਲ ਕਹਿਣਾ ਕਿ ਜੇਕਰ ਕੋਈ ਸੁਬਾਹ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਜੇਕਰ ਉਹਨਾਂ ਨੂੰ ਅੱਜ ਅਹਿਸਾਸ ਹੋ ਰਿਹਾ ਹੈ ਸੁਧਾਰ ਲਹਿਰ ਵਾਲਿਆਂ ਨੂੰ, ਤਾਂ ਉਹਨਾਂ ਨੂੰ ਜ਼ਰੂਰ ਭਾਈ ਰਣਜੀਤ ਸਿੰਘ ਜੀ ਉਹਨੀ ਇਸ ਗੱਲ ਦੇ ਧਿਆਨ ਗੋਚਰੇ ਹੋ ਸਕਦੇ ਆ ਕਿ ਜੇਕਰ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੈ ਤਾਂ ਆਉਣ ਵਾਲੇ ਸਮੇਂ 'ਚ ਗੱਲ ਵਿਚਾਰੀ ਵੀ ਜਾ ਸਕਦੀ ਹੈ।
ਹੂੰ ਜੀ ਬਿਲਕੁਲ।
ਜੀ।
ਸੋ ਚੱਪੜ ਸਾਹਿਬ, ਸਵਾਲ ਤਾਂ ਆਹੀ ਸੀ ਕਿ ਤੁਸੀਂ ਕਿਹਾ ਕਿ ਸਮੇਂ ਦੀ ਗਰਭ ਦੇ ਵਿੱਚ ਇਸ ਗੱਲ ਦਾ ਜਵਾਬ ਪਿਆ, ਜਿਹੜਾ ਮੈਂ ਸਵਾਲ ਸੀ ਕਿ ਕੀ ਪੰਥਕ ਅਕਾਲੀ ਲਹਿਰ ਜਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਪਲੇਟਫਾਰਮ ਜਿਹੜਾ ਜਾਂ ਜਿਸ ਤਰੀਕੇ ਨਾਲ ਉਹ ਵਿਚਰ ਰਹੇ ਨੇ ਜਾਂ ਕੋਈ ਪਲੇਟਫਾਰਮ ਬਣੂਗਾ ਅੱਗੇ ਜਾ ਕੇ, ਕੀ ਇਕੱਠੇ ਹੋ ਸਕਦੇ ਨੇ? ਉਹ ਸਵਾਲ ਸੀ ਤੁਸੀਂ।
ਨਹੀਂ, ਮੈਂ ਮੈਂ ਗੁਰਜਿੰਦਰ ਜੀ ਇੱਕ ਗੱਲ ਕਹਿਣੀ ਚਾਹਾਂਗਾ ਕਿ ਪੰਥਕ ਅਕਾਲੀ ਲਹਿਰ ਦਾ ਇੱਕ ਤਾਂ ਕਲੀਅਰ ਟੀਚਾ ਹੈ ਕਿ ਜੇਕਰ ਕਿਸੇ ਨੇ ਕੋਈ ਵੀ ਸ਼੍ਰੋਮਣੀ ਕਮੇਟੀ ਮੈਂਬਰ ਕੋਈ ਲੜਾਉਣਾ ਹੈ ਤਾਂ ਪੰਥਕ ਅਕਾਲੀ ਲਹਿਰ ਦਾ ਇਹ ਕਲੀਅਰ ਹੈ ਕਿ ਜਿਹੜਾ ਚੋਣ ਨਿਸ਼ਾਨ, ਜਿਹੜਾ ਝੰਡਾ ਪੰਥਕ ਅਕਾਲੀ ਲਹਿਰ ਦਾ ਹੋਏਗਾ, ਉਹ ਕੋਈ ਚੰਗਾ ਗੁਰਸਿੱਖ ਵਿਅਕਤੀ ਉਹਨਾਂ ਕੋਲ ਕਿਸੇ ਕੋਲ ਹੁੰਦਾ ਤਾਂ ਪੰਥਕ ਅਕਾਲੀ ਲਹਿਰ ਦੇ ਚੋਣ ਨਿਸ਼ਾਨ 'ਤੇ ਉਹ ਲੜਾ ਸਕਦਾ। ਸਾਨੂੰ ਤਾਂ ਇਹਦੇ ਵਿੱਚ ਕੋਈ ਇਤਰਾਜ਼ ਨਹੀਂ। ਦੇਖੋ, ਅਕਾਲੀ ਦਲ ਬਾਦਲ ਦੇ ਵਿੱਚ ਕਿਹੜਾ ਸਾਰੇ ਹੀ ਮਾੜੇ ਹੈ, ਉਹਨਾਂ ਦੇ ਵਿੱਚ ਵੀ ਬੜੇ ਗੁਰਸਿੱਖ ਬੰਦੇ ਹੈ ਜਿਨ੍ਹਾਂ ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਅੱਜ ਪੀੜਾ ਮਹਿਸੂਸ ਹੋ ਰਹੀ ਹੈ ਕਿ ਸਾਰਾ ਕੁਝ ਚੰਗਾ ਨਹੀਂ ਹੋ ਰਿਹਾ। ਕਿੰਨੇ ਬੰਦਿਆਂ ਨੇ ਅਸਤੀਫੇ ਦਿੱਤੇ ਆ, ਉਹਨਾਂ ਦੇ ਅੰਦਰੋਂ ਵੀ ਅਸਤੀਫੇ ਆ ਰਹੇ ਹੈ। ਕਾਂਗਰਸ ਦੇ ਵਿੱਚ ਵੀ ਬੜੇ ਚੰਗੇ ਗੁਰਸਿੱਖ ਹੈ, ਆਮ ਆਦਮੀ ਪਾਰਟੀ। ਦੇਖੋ, ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਦੇ ਵਿੱਚ ਪੰਜਾਬ ਦੀ ਧਰਤੀ ਤੋਂ ਹੀ ਲੋਕਾਂ ਨੇ ਸਾਥ ਦੇਣਾ ਹੁੰਦਾ ਹੈ, ਭਾਵੇਂ ਉਹ ਬੀਜੇਪੀ ਦੇ ਹੋਣ, ਭਾਵੇਂ ਕਾਂਗਰਸ ਦੇ ਹੋਣ, ਭਾਵੇਂ ਆਪ ਦੇ, ਕਿਸੇ ਪਾਰਟੀ 'ਚ ਹੋਣ। ਸੋ ਇਸ ਕਰਕੇ ਪੰਜਾਬ ਤਿੰਨ ਤਖਤਾਂ ਦੀ ਧਰਤੀ ਹੈ। ਸ਼੍ਰੀ ਅਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ ਹੈ, ਸ਼੍ਰੀ ਹਰਿਮੰਦਰ ਸਾਹਿਬ ਤੇ ਆਪਣਾ ਦਮਦਮਾ ਸਾਹਿਬ, ਅਕਾਲ ਤਖਤ ਸਾਹਿਬ। ਇਸ ਕਰਕੇ ਪੰਜਾਬ ਸਿੱਖਾਂ ਦੀ ਸਰਜ਼ਮੀਨ ਹੈ। ਇੱਥੋਂ ਸਿੱਖੀ ਦਾ ਪਨਪਣਾ, ਸਿੱਖੀ ਰਹੁ ਰੀਤਾਂ ਨੂੰ ਉਜਾਗਰ ਕਰਦੇ ਰਹਿਣਾ, ਇਹ ਸਾਡਾ ਸਾਰਿਆਂ ਦਾ ਇੱਕ ਵਡਮੁੱਲਾ ਯੋਗਦਾਨ ਰਹਿਣਾ ਚਾਹੀਦਾ। ਸੋ ਇਸ ਕਰਕੇ ਸਾਰੀਆਂ ਰਾਜਨੀਤਿਕ ਪਾਰਟੀਆਂ ਚੰਗੇ ਗੁਰਸਿੱਖ ਹੈ।
ਜੀ
ਜੇ ਉਹ ਆਪਣੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਪੰਥਕ ਅਕਾਲੀ ਲਹਿਰ ਦੇ ਥਰੂ ਲੜਾਉਣਾ ਚਾਹੁੰਦੀਆਂ ਤਾਂ ਅਸੀਂ ਤਾਂ ਸਵਾਗਤ ਕਰ ਦਿਆਂਗੇ, ਸਾਨੂੰ ਚੰਗੇ ਗੁਰਸਿੱਖ ਦਿਓ।
ਹੂੰ ਜੀ ਬਿਲਕੁਲ। ਸੋ ਚੱਪੜ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਬੇਬਾਕੀ ਦੇ ਨਾਲ ਜਵਾਬ ਦਿੱਤਾ ਸਾਰੀਆਂ ਗੱਲਾਂ ਦਾ, ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ। ਦੋਸਤੋ, ਮੇਰੇ ਨਾਲ ਜੋਗਾ ਸਿੰਘ ਚੱਪੜ ਸੀ, ਜਿਹੜੇ ਪੰਥਕ ਅਕਾਲੀ ਲਹਿਰ ਦੇ ਪ੍ਰਮੁੱਖ ਆਗੂ ਨੇ। ਤਮਾਮ ਤਰੀਕੇ ਦੇ ਨਾਲ ਜੋ ਕੁਝ ਪੰਜਾਬ ਦੇ ਵਿੱਚ ਵਾਪਰ ਰਿਹਾ, ਉਹਨਾਂ ਸਾਰੇ ਸਵਾਲਾਂ ਦੇ ਜਵਾਬ ਚੱਪੜ ਸਾਹਿਬ ਨੇ ਦਿੱਤੇ। ਤੁਸੀਂ ਕੀ ਵਿਚਾਰ ਰੱਖਦੇ ਹੋ ਇਹਨਾਂ ਮਾਮਲਿਆਂ ਬਾਬਤ? ਆਪਣੀ ਰਾਏ ਸਾਨੂੰ ਤੁਸੀਂ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਸਤਿ ਸ਼੍ਰੀ ਅਕਾਲ।